ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਕੰਬਾਈਨ AC cabin. ਇਹ ਆਪਾਂ ਨੇ ਆਪਣੇ ਕੋਲੇ ਆਈ ਸੀਗੀ ਇਹ ਪ੍ਰੀਤ ਕੰਬਾਈਨ ਬਠਿੰਡੇ ਤੋਂ। ਉਹ ਬੰਦੇ ਸਾਨੂੰ ਚਲੋ ਸਾਡੇ ਨਾਲ ਗੱਲ ਸੰਪਰਕ ਕਰਿਆ ਉਹਨਾਂ ਨੇ, ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਹਾਂਜੀ ਤੁਹਾਨੂੰ ਇਹ ਚੀਜ਼ ਲਾ ਕੇ ਜ਼ਰੂਰ ਦੇਵਾਂਗੇ ਅਸੀਂ ਤੇ ਵਧੀਆ ਚੀਜ਼ ਲਾ ਕੇ ਦੇਵਾਂਗੇ। ਉਹੀ ਚੀਜ਼ ਆ ਅੱਜ ਤੁਹਾਨੂੰ ਦੇਖੋ ਸਰਪ੍ਰਾਈਜ਼ ਹੈ ਜੀ। ਆਹ ਮਸ਼ੀਨ ਦੇਖੋ ਵੀ ਅਸੀਂ ਨੇ ਇਹ ਕੈਬਨ ਬੜੀ ਤਕਰੀਬਨ ਮਹੀਨੇ ਡੇਢ ਮਹੀਨੇ ਦੀ ਮਿਹਨਤ ਤੋਂ ਬਾਅਦ ਇਹ ਕੈਬਨ ਸਾਡਾ ਤਿਆਰ ਹੋਇਆ, ਕੰਪਲੀਟ ਹੋ ਗਿਆ। ਪਹਿਲਾਂ ਤਾਂ ਤੁਸੀਂ ਦੇਖੋ ਇਹਦਾ ਬਾਹਰੋਂ ਸਾਈਡਾਂ ਦੇਖੋ ਵੀ ਕੋਈ ਚੀਜ਼ ਕਿਵੇਂ ਤੁਹਾਨੂੰ ਕਿਵੇਂ ਲੱਗੀ ਇਹ, ਤੇ ਤੁਸੀਂ ਮੈਨੂੰ ਲਾਈਕ ਕਮੈਂਟ ਕਰਕੇ, ਸ਼ੇਅਰ ਕਰਕੇ ਜਾਂ ਕਿਸੇ ਵੀ ਤਰ੍ਹਾਂ ਸਬਸਕ੍ਰਾਈਬ ਕਰਕੇ ਤੁਸੀਂ ਮੈਨੂੰ ਦੱਸਣਾ ਵੀ ਤੁਹਾਨੂੰ ਸਾਡਾ ਕੈਬਨ ਕਿਵੇਂ ਲੱਗਿਆ। ਤੇ ਆਜੋ ਤੁਹਾਨੂੰ ਇਹ ਅੰਦਰੋਂ ਦਿਖਾਉਣਾ ਮੈਂ। ਇਹ ਦੇਖੋ ਜੀ, ਸਾਡਾ ਥੋੜ੍ਹਾ ਜਿਹਾ ਹਜੇ ਬੰਦਿਆਂ ਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ ਜਾਣ ਦੀ ਤੇ ਉਧਰੋਂ ਸੀਜ਼ਨ ਸਿਰ 'ਤੇ ਹੈ, ਇਸ ਕਰਕੇ ਅਸੀਂ ਬਸ ਤੁਹਾਨੂੰ ਜਲਦਬਾਜ਼ੀ 'ਚ ਇਹ ਕੈਬ ਨੂੰ ਆਪਾਂ ਉਹਨਾਂ ਨੂੰ ਦੇ ਰਹੇ ਹਾਂ ਤਿਆਰ ਕਰਕੇ, ਕਿਉਂਕਿ ਸਾਡੀ ਆਹ ਦੇਖੋ ਜੀ ਇੱਥੇ ਲਾਤੀ ਆਪਾਂ ਨੇ LCD ਲਾਤੀ ਤੇ ਆਹ ਲਾਤੀ ਆਪਾਂ ਨੇ ਸਾਈਡਾਂ 'ਤੇ ਲਾਈਟਾਂ। ਇਹ ਲਾਤੀ LCD ਹੈ ਜਿਹੜੀ, ਇਹ ਕੈਮਰੇ ਵਾਸਤੇ ਲਾਈ ਆਪਾਂ ਨੇ, ਇਹਦੇ ਵਿੱਚ 4 ਕੈਮਰੇ ਚੱਲਦੇ ਨੇ ਤੇ ਆਹ ਗਾਣੇ ਵਾਸਤੇ ਲਾਤੀ। ਠੀਕ ਹੈ ਜੀ, ਇਹਦਾ ਸਾਰਾ ਦੇਖੋ ਅੰਦਰੋਂ ਸਾਰੀ ਲੁੱਕ। ਇਹ 4 ਸਪੀਕਰ ਲੱਗ ਗਏ, ਇਹ ਆਪਣੀ ਕੂਲਿੰਗ ਕੋਇਲ ਆ ਗਈ। ਆਹ ਫਰੰਟ ਇਹਦਾ ਦੇਖੋ, ਆਹ ਸ਼ੀਸ਼ਾ ਵੱਡਾ ਸ਼ੀਸ਼ਾ ਲੱਗਿਆ ਇਹ 'ਚ ਫਰੰਟ ਗਲਾਈ ਵਾਲਾ। ਤੇ ਆਹ ਵਿੱਚੋਂ ਦਾਣੇ ਦੇਖਣ ਵਾਸਤੇ ਢੋਲ ਦੇ ਵਿੱਚ ਵੀ ਕਿੰਨਾ ਭਰਿਆ, ਕਿੰਨੀ ਇਹਦੇ ਵਿੱਚ ਕਮੀ ਹੈ ਜਾਂ ਕਿੰਨਾ ਭਰ ਗਿਆ, ਸਾਰਾ ਕੁਝ ਦੇਖਣ ਵਾਸਤੇ ਆਪਾਂ ਨੇ ਵੱਡਾ ਸ਼ੀਸ਼ਾ ਲਾਤਾ ਇਹਦੇ ਵਿੱਚ। ਪਿੱਛੇ ਦੇਖਣ ਵਾਸਤੇ ਜਿਵੇਂ ਕੋਈ ਪਿੱਛੇ ਖੜਾ ਜਾਂ ਕੁਝ ਵੀ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਚੀਜ਼ ਦੇਖਣੀ ਹੈ ਪਿੱਛੇ ਐਨ ਵਧੀਆ ਇਹਦੇ ਵਿੱਚ ਸ਼ੀਸ਼ਾ ਆਪਾਂ ਨੇ ਵੱਡਾ ਲਾਇਆ। ਆਹ ਸਾਰੇ ਆਪਣੇ ਲੀਵਰ ਇਹਦੇ ਕਵਰ ਕਰਤੇ। ਇਹ ਵੱਡਾ ਕੰਡੈਂਸਰ ਆਪਾਂ ਨੇ ਉੱਪਰ ਲਾਤਾ ਇਹਦੇ। ਤੇ ਆਹ ਦੇਖੋ ਇਹ ਸਾਰੀ ਫਾਈਬਰ ਦੀ ਛਤਰੀ ਹੈ, ਜਿਹੜੀ ਇਹਦੀ ਲੁੱਕ ਹੈ। ਹੱਥ ਨੀਚੇ ਮੈਟਿੰਗ ਤੋਂ ਲੈ ਕੇ ਉੱਪਰ ਦੇਖੋ ਤੁਸੀਂ, ਆਹ ਸਾਰਾ ਆਪਣੇ ਪੂਰੀ ਯਾਨੀ ਕਿ ਜਿਵੇਂ ਇਹਦੀ ਮਸ਼ੀਨ ਦਾ ਰੰਗ ਹੈ ਨਾ, ਮਸ਼ੀਨ ਦੇ ਰੰਗ ਦੇ ਹਿਸਾਬ ਨਾਲ ਆਪਣੇ ਮੈਚਿੰਗ ਕਰਕੇ ਆਪਾਂ ਇਹਦਾ ਸਾਰਾ ਕੰਮ ਕਰਿਆ। ਮੈਟਿੰਗ ਤੋਂ ਲੈ ਕੇ ਉੱਪਰ ਇਹਦੇ ਛਤਰੀ ਤੱਕ ਸਾਰਾ ਕੁਛ ਆਪਣੇ ਮੈਚਿੰਗ ਕਰਕੇ ਕਰਿਆ। ਜਿਵੇਂ ਵੈਸੇ ਜਿਵੇਂ ਕਸਟਮਰ ਦੀ ਡਿਮਾਂਡ ਹੁੰਦੀ ਹੈ, ਅਸੀਂ ਜ਼ਿਆਦਾਤਰ ਉਵੇਂ ਕਰਦੇ ਹਾਂ। ਇਹਨਾਂ ਨੇ ਵੀ ਸਾਨੂੰ ਦੱਸਿਆ ਵੀ ਇਹ ਸਾਡਾ ਕੰਮ ਹੈ, ਅਸੀਂ ਲਾ ਕੇ ਇਹਦੇ ਉੱਤੇ ਕਰਕੇ ਦਿਓ ਸਾਨੂੰ, ਅਸੀਂ ਇਹ ਚੀਜ਼ ਤਿਆਰ ਕਰੀ ਹੈ। ਉਸ ਤੋਂ ਬਾਅਦ ਤੁਸੀਂ ਇਹ ਫਰੰਟ ਦੇਖੋ, ਫਰੰਟ ਦਾ ਲੁੱਕ ਬਿਲਕੁਲ ਦੇਖੋ ਜੈਨੂਅਨ, ਜਿਵੇਂ ਕੰਪਨੀ ਦਾ ਹੁੰਦਾ ਸੇਮ ਉਹੀ ਆਪਾਂ ਡਿਟੋ ਕਾਪੀ ਕਰੀ ਹੈ ਇਹਦੀ, ਬਿਲਕੁਲ ਕੋਈ ਚੀਜ਼ ਦੀ ਕਮੀ ਨਹੀਂ। 8 ਲਾਈਟਾਂ ਹੋ ਗਈਆਂ ਫਰੰਟ ਦੇ ਉੱਤੇ, ਵਾਈਪਰ ਮੋਟਰ ਹੋ ਗਈ, ਦੋ ਸਾਈਡ ਗਲਾਸ ਹੋ ਗਏ। ਇਧਰੋਂ ਸਾਈਡ ਤੇ ਵੀ ਆਪਾਂ ਨੇ ਰੱਖਿਆ ਸਾਰਾ ਸਿਸਟਮ, ਘੁੰਮਣ ਵਾਲੀ ਬੱਤੀ ਦੂਜੀ ਸਾਈਡ ਵੀ ਰੱਖੀ ਹੈ, ਜਿਵੇਂ ਖੇਤ 'ਚ ਪਤਾ ਲੱਗਦਾ ਰਹਿੰਦਾ ਵੀ ਕੋਈ ਚੀਜ਼ ਚੱਲ ਰਹੀ ਹੈ। ਤੇ ਕਿਸੇ ਵੀ ਮੇਰੇ ਵੀਰ ਨੇ ਲਵਾਉਣਾ ਹੋਵੇ ਤਾਂ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦਾ। Virdi Fabrication ਆਪਣੀ ਪਾਤੜਾਂ ਦੇ ਵਿੱਚ ਵਰਕਸ਼ਾਪ ਹੈ। 9814567419 ਮੇਰਾ ਨੰਬਰ ਹੈ, ਜਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜੀ ਮਰਜ਼ੀ ਮਸ਼ੀਨ ਹੋਵੇ, ਜਿਹੜੀ ਮਰਜ਼ੀ ਕੰਪਨੀ ਦੀ, ਪ੍ਰੀਤ ਹੋਵੇ, ਵਿਸ਼ਾਲ ਹੋਵੇ, ਦਸ਼ਮੇਸ਼ ਹੋਵੇ, ਕਰਤਾਰ, ਕੋਡੇ, ਜਿਹੜੀ ਮਰਜ਼ੀ ਹੋਵੇ ਮਸ਼ੀਨ, ਆਪਾਂ ਨੂੰ ਕੋਈ ਵਹਿਮ ਨਹੀਂ ਕਿਸੇ ਵੀ ਤਰ੍ਹਾਂ ਦਾ। ਸਾਰੇ ਤਰ੍ਹਾਂ ਦੇ ਆਪਾਂ ਕੈਬਨ ਤਿਆਰ ਕਰਦੇ ਹਾਂ। ਜਦੋਂ ਮਰਜ਼ੀ ਮੇਰਾ ਵੀ ਕਿਸੇ ਨੇ ਵੀ, ਕਿਸੇ ਵੀ ਕਿਸਾਨ ਵੀਰ ਨੇ ਕਿਸੇ ਨੇ ਵੀ ਲਵਾਉਣਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।